ਦੋ ਦੋ ਚੰਨ ਨੇ ਚੜੇ, ਇੱਕ ਅੰਬਰਾਂ 'ਚ ਦੂਜਾ ਮਹਿਤਾ ਕਾਲੂ ਦੇ ਘਰੇ। ਪੁੰਨਿਆਂ ਦੀ ਰਾਤ ਦੋ ਦੋ ਚੰਨ ਨੇ ਚੜੇ। ਚੰਨ ਉਤਲੇ ਨੂੰ ਬਦਲੀ ਛੁਪਾਈ ਬੈਠੀ ਐ ਤੇ ਚੰਨ ਹੇਠਲੇ ਨੂੰ ਮਾਂ ਤ੍ਰਿਪਤਾ ਲੁਕਾਈ ਬੈਠੀ ਐ। ਮਾਤਾ ਮੂੰਹ ਤੋਂ ਪੱਲਾ ਲਾ ਦੇ, ਲੋਕੀ ਦੀਦ ਨੂੰ ਖੜੇ। ਇੱਕ ਪੁੰਨਿਆਂ ਦੀ ਰਾਤ ਦੋ ਦੋ ਚੰਨ ਨੇ ਚੜੇ, ਇੱਕ ਅੰਬਰਾਂ 'ਚ ਦੂਜਾ ਮਹਿਤਾ ਕਾਲੂ ਦੇ ਘਰੇ। ਓ ਜਿਵੇਂ ਅੰਬਰਾਂ ਤੇ ਪਰੀਆਂ ਦੇ ਗਾਉਣ ਲੱਗੇ ਨੇ, ਜਿਵੇਂ ਦੇਵਲੋਕ ਫੁੱਲ ਬਰਸਾਉਣ ਲੱਗੇ ਨੇ। ਮਹਿਕ ਉੱਠੀਆਂ ਬਹਾਰਾਂ, ਬਾਗ ਹੋ ਗਏ ਹਰੇ। ਇੱਕ ਪੁੰਨਿਆਂ ਦੀ ਰਾਤ ਦੋ ਦੋ ਚੰਨ ਨੇ।